ਇੱਕ ਸਾਲ ਦੋ ਮਹੀਨੇ ਹੋ ਗਏ ਅੰਦਰ।
ਜੇਲ੍ਹ ਵਾਲਿਓ, ਜੇ ਤੁਹਾਡੀਆਂ ਨੌਕਰੀਆਂ ਲੈ ਕੇ ਭੁੱਖ ਨਹੀਂ ਮਿੱਟੀ ਓਏ।
ਕੇਸ ਪੈ ਗਿਆ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ, ਅਸੀਂ ਝੁੰਗੀਆਂ 'ਚ ਰਹਿ ਲੈਂਦੇ। ਉਹ ਤੁਸੀਂ ਨੂੰ ਪਾਇਆ ਵੀ ਕੀ ਨਸ਼ਾ, ਉਹ ਤੁਹਾਨੂੰ ਇਨਕੁਆਇਰੀਆਂ ਦਿੱਤੀਆਂ, ਉਹ ਮੈਂ ਪੁਲਿਸ ਸਸਪੈਂਡ ਕਰਾਈ।
ਰਾਤੀ ਆਏ ਨੇ ਉਹ ਜੇਲ੍ਹ।
ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ ਮੁੰਡਾ ਏ, ਅਸੀਂ ਮੁੰਡਾ ਪੁਲਿਸ ਨੇ ਤਾਂ ਇਹਦੇ ਲੱਤਾਂ ਦਵਾਈਆਂ ਦਵਾ ਲੀਆਂ ਤੀਆਂ। ਉਹ ਜੇਲ੍ਹ ਵਾਲਿਓ, ਬੈਰੀਓ, ਤੁਸੀਂ ਕਿਆ ਜੇਲ੍ਹ ਤੋਂ ਕੱਢਿਆ ਓਏ? ਤੁਸੀਂ ਮੇਰੇ ਤੇ ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਕਹਿੰਦੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਸ਼ ਕਿੱਦਾਂ ਮਾਰੂ?
ਕਬੱਡੀ ਖਿਡਾਰੀ ਦੀ ਜਾਨ ਜਾਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ। ਦੱਸ ਦਈਏ ਕਿ ਇਹ ਖਬਰ ਮੋਹਾਲੀ ਦੇ ਪਿੰਡ ਕੁੱਬਾਹੇੜੀ ਦੇ ਨਾਲ ਸੰਬੰਧਿਤ ਹੈ, ਜਿੱਥੇ ਚਾਲੀ ਸਾਲਾ ਚਰਨਪ੍ਰੀਤ ਦੀ ਜਾਨ ਜਾਣ ਤੋਂ ਬਾਅਦ ਉਸਦੇ ਭਤੀਜੇ ਸਮੇਤ ਪਰਿਵਾਰਕ ਮੈਂਬਰਾਂ ਨੇ ਕਈ ਵੱਡੇ ਇਲਜ਼ਾਮ ਪੁਲਿਸ ਵਾਲਿਆਂ ਤੇ ਹੀ ਲਗਾਏ ਨੇ।
ਜੀ ਇਹਨਾਂ ਦੀ ਭਤੀਜ ਨੂੰ ਆ, ਇਹ ਚਾਚਾ ਭਤੀਜਾ ਦੋਨੋਂ ਹੀ ਪਿਛਲੇ ਇੱਕ ਸਾਲ ਦੋ ਮਹੀਨਿਆਂ ਦੇ ਕਿਸੇ ਕੇਸ ਚ ਅੰਦਰ ਸੀਗੇ। ਮੇਰੇ ਘਰ ਵਾਲੇ ਦੀ ਰਾਤੀ ਜ਼ਮਾਨਤ ਹੋਈ। ਜਦੋਂ ਇਹ ਬਾਹਰ ਆਇਆ ਨਾ, ਇਹਨੇ ਆਂਦਿਆਂ ਹੀ ਦੱਸਿਆ, ਕਹਿੰਦਾ ਅੰਦਰ ਨਾ ਡਿਊਟੀ 'ਚ ਕੁੱਟ ਰਹੇ ਆ ਕਿਸੇ ਨੂੰ। ਮੈਂ ਕਿਹਾ ਅੱਛਾ ਜੀ। ਕਹਿੰਦੇ ਫੋਨ ਫੜਿਆ ਗਿਆ ਉਹਨਾਂ ਤੋਂ। ਆਪਾਂ ਕਿਹਾ ਚਲੋ ਠੀਕ ਆ, ਤੇ ਅਸੀਂ ਇਹਨਾਂ ਨੂੰ ਲੈ ਕੇ ਆ ਗਏ। ਸਵੇਰੇ ਸਾਨੂੰ ਸਾਨੂੰ ਨਾ ਸਾਡੇ ਥਾਣੇ ਤੋਂ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਇਹਦੀ ਡੈਥ ਹੋ ਗਈ ਚੰਨਪ੍ਰੀਤ ਦੀ। ਤੇ ਆਪਾਂ ਚਲੋ ਯਕੀਨ ਨਹੀਂ ਮੰਨਿਆ, ਕਿਉਂਕਿ ਜੇਲ੍ਹ ਵਾਲੇ ਇੱਕ ਉੱਥੇ ਮੁਲਾਜ਼ਮ ਸੀ, ਉਹ ਸਾਡੇ ਨਾਲ ਦੇ ਪਿੰਡ ਦੇ ਹੀ ਆ, ਤੇ ਅਸੀਂ ਯਕੀਨ ਨਹੀਂ ਮੰਨਿਆ। ਫਿਰ ਉਹਨਾਂ ਨੇ ਕੋਈ ਸਰਟੀਫਿਕੇਟ ਸਾਨੂੰ ਭੇਜਿਆ ਹਸਪੀਟਲ ਵੱਲੋਂ ਜਿਹੜਾ ਹੁੰਦਾ ਏ, ਤੇ ਜਦੇ ਅਸੀਂ ਇੱਥੇ ਆਏ ਹੋਏ ਹਾਂ, ਬਸ ਜੱਦੀ ਵੈਰੀਫਿਕੇਸ਼ਨ ਚੱਲ ਰਹੀ। ਪਰ ਸਾਨੂੰ ਜੇਲ੍ਹ ਦੇ ਅੰਦਰੋਂ ਹੁਣ ਮੁੰਡਿਆਂ ਦੇ ਫੋਨ ਆਈ ਜਾ ਰਹੇ ਆ ਕਿ ਅਸੀਂ ਇੱਥੇ ਅੰਦਰ ਰੋਟੀ ਵਗੈਰਾ ਕੁਝ ਨਹੀਂ ਫੜ ਰਹੇ, ਇਹਨਾਂ ਨੇ ਚੰਨਪ੍ਰੀਤ ਨੂੰ ਰਾਤੀ ਲਿਜਾ ਕੇ ਕੁੱਟਿਆ ਬਹੁਤ ਜ਼ਿਆਦਾ। ਪਰ ਹੁਣ ਉਹਦਾ ਸਰੀਰ ਦੇਖਿਆ, ਸਰੀਰ ਤੇ ਇੱਕ ਵੀ ਨਿਸ਼ਾਨ ਨਹੀਂ ਆ ਕੁੱਟ ਮਾਰ ਦਾ, ਠੀਕ ਹੈ ਨਾ ਜੀ? ਤੇ ਪਰ ਹੁਣ ਇਹ ਡ- ਸਾਨੂੰ ਕਲੈਰੀਫਿਕੇਸ਼ਨ ਕੋਈ ਨਹੀਂ ਦੇ ਰਹੇ ਵੀ ਕਿਵੇਂ ਮਰਿਆ ਆ, ਕਿਵੇਂ ਕੀ ਹੋਇਆ ਸੀ, ਹਸਪੀਟਲ ਕਿਵੇਂ ਲੈ ਕੇ ਆਏ ਆ। ਜੱਜ ਆਏ ਸੀਗੇ, ਜੱਜ ਸਾਹਿਬ ਸਾਡੇ ਬਿਆਨ ਲਿੱਤੇ ਉਹਨਾਂ ਨੇ ਆਪਣੇ ਵੱਲੋਂ, ਉਹਨਾਂ ਨੇ ਸਾਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਹੋਇਆ ਕੀ ਇਹਨਾਂ ਨਾਲ। ਬਸ ਇੰਜ ਦਿਖਾਤਾ ਕਿ ਮਰਿਆ ਪਿਆ ਉਰੇ, ਹੋਰ ਕੁਝ ਨਹੀਂ ਦਿਖਾਇਆ ਇਹਨਾਂ ਨੇ ਸਾਨੂੰ।
ਕੋਈ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਸੀ ਕਿਸੇ ਕਿਸਮ ਦੀ?
ਨਾ ਜੀ ਨਾ, ਬਿਮਾਰੀ ਕੋਈ ਨਹੀਂ, ਭਲਵਾਨੀ ਕਰਦੇ ਰਹੇ ਨੇ, ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ। ਇਹਨਾਂ ਦਾ ਐਡਾ ਸਰੀਰ ਆ, ਹੁਣ ਵੀ ਤੁਸੀਂ ਦੇਖੋਗੇ, ਆਪਾਂ ਤੁਹਾਨੂੰ ਫੋਟੋ ਪਾ ਦਿੰਨੇ ਆ, ਸਰੀਰ ਐਡਾ ਨਾ ਕਿ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਬਿਮਾਰ ਹੋ ਸਕਦੇ। ਬਿਮਾਰੀ ਤੇ ਇਹਨਾਂ ਨੂੰ ਕੁਝ ਵੀ ਨਹੀਂ ਸੀਗੀ।
ਫਿਰ ਕੁੱਟਮਾਰ ਦਾ ਤੁਹਾਨੂੰ ਕਿੱਦਾਂ ਮਤਲਬ ਕਿ ਸ਼ੱਕ ਹੋਇਆ ਜਾਂ ਕਿਤੇ ਤੁਹਾਨੂੰ?
ਕੁੱਟਮਾਰ ਦਾ ਸਾਨੂੰ ਸ਼ੱਕ ਨਹੀਂ ਸੀ, ਸਾਨੂੰ ਤਾਂ ਇੰਜ ਸੀ ਆਪ ਹੀ ਕੋਈ ਡੈਥ ਹੋ ਗਈ ਨੈਚੁਰਲ, ਚਲੋ ਹਨਾ। ਪਰ ਸਾਨੂੰ ਹੁਣ ਜੇਲ੍ਹਾਂ ਚੋਂ ਅੰਦਰੋਂ ਫੋਨ ਆਈ ਜਾ ਰਹੇ ਮੁੰਡਿਆਂ ਦੇ, ਐਸਟੀਡੀਆ ਕਾਲ ਆਈ ਜਾ ਰਹੀ ਆ ਕਿ ਇਹਨਾਂ ਨੇ ਰਾਤੀ ਕੁੱਟਿਆ ਉਹਨੂੰ, ਰਾਤੀ ਕੁੱਟਦਿਆਂ ਹੀ ਲੈ ਕੇ ਗਏ ਆ। ਜਿਹੜੀ ਉਹਦੀ ਬੈਰਕ 'ਚ ਰਹਿੰਦੇ ਸੀ ਨਾ, ਜਿਸ ਬੈਰਕ 'ਚ, ਉਸ ਬੈਰਕ 'ਚੋਂ ਫੋਨ ਆ ਰਹੇ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟਿਆ ਸਾਨੂੰ, ਤੁਸੀਂ ਅਹ, ਚੰਨਪ੍ਰੀਤ ਨੂੰ ਕੁੱਟਿਆ ਏ, ਤੁਸੀਂ ਜੇਲ੍ਹ ਦੇ ਬਾਹਰ ਆ ਜਾਓ, ਉੱਥੇ ਧਰਨਾ ਦਿਓ, ਲਾਸ਼ ਨਾ ਲੈ ਕੇ ਜਾਇਓ ਇੰਜ।
ਕੁੱਟਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ?
ਕੁੱਟਣ ਦਾ ਰੀਜ਼ਨ ਆਈ ਵੀ ਜਿਹੜੇ ਮੁੰਡਿਆਂ ਨੂੰ ਇਹ ਕੁੱਟ ਰਹੇ ਸੀ ਨਾ ਸ਼ਾਮੀ ਫੋਨ ਦੇ ਚੱਕਰ 'ਚ ਵੀ ਫੋਨ ਇਹਨਾਂ ਕੋਲ, ਉਹਨਾਂ ਨੇ ਇਹ ਨਾਮ ਲਿੱਤਾ ਵੀ ਫੋਨ ਚੰਨਪ੍ਰੀਤ ਕੋਲ ਪਿਆ ਸਾਡਾ। ਤਾਂ ਉਹ ਚੰਨਪ੍ਰੀਤ ਤੋਂ ਬਸ ਫੋਨ ਕਢਾਉਣ ਦੇ ਚੱਕਰ 'ਚ ਇਹਨਾਂ ਨੇ ਇੰਨਾ ਕੁੱਟਿਆ ਉਹਨੂੰ ਕਿ ਸਵੇਰੇ ਸਾਨੂੰ ਬਸ ਆਈਓ ਦੱਸਿਆ ਵੀ ਉਹ ਪੂਰਾ ਹੋ ਗਿਆ।
ਪੂਰਾ ਹੋ ਗਿਆ ਵੀ ਸਾਡੇ ਥਾਣੇ ਵਾਲਿਆਂ ਨੇ ਦੱਸਿਆ, ਜੇਲ੍ਹ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ। ਅਸੀਂ ਤਾਂ ਜਦੋਂ ਇੱਥੇ ਪਹੁੰਚੇ, ਸਾਨੂੰ ਇੱਥੇ ਜਿਹੜੇ ਜੱਜ ਸਾਹਿਬ ਆਏ ਹੋਏ ਸੀਗੇ, ਉਹਨਾਂ ਨੇ ਬਸ ਸਾਡੇ ਬਿਆਨ ਲਿੱਤੇ, ਅਦਰਵਾਈਜ਼ ਕਿਸੇ ਦਾ ਕੁਝ ਨਹੀਂ ਕੀਤਾ, ਨਾ ਆਪਣੇ ਵੱਲੋਂ ਕੋਈ ਕਲੈਰੀਫਿਕੇਸ਼ਨ ਦਿੱਤੀ ਆ। ਬਸ ਜੋ ਸਾਤੋਂ ਪੁੱਛਿਆ ਵੀ ਕਿਵੇਂ ਮਰ ਗਿਆ, ਸਾਨੂੰ ਕੀ ਪਤਾ ਕਿਵੇਂ ਮਰ ਗਿਆ, ਮਾਰਿਆ ਤਾਂ ਇਹਨਾਂ ਨੇ ਆ। ਸਾਨੂੰ ਤਾਂ ਬਸ ਅੰਦਰੋਂ ਮੁੰਡਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਮਾਰਿਆ, ਰਾਤੀ ਕੁੱਟਿਆ ਬਹੁਤ ਆ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਜੀ ਇਨਸਾਫ। ਤੁਸੀਂ ਅੰਦਰ ਵੀ ਇੱਕ ਵਾਰੀ ਜਾਓ, ਉਹਨਾਂ ਤੋਂ ਕਲੈਰੀਫਿਕੇਸ਼ਨ ਮੰਗੋ ਨਾ, ਜਿਹੜੇ ਅੰਦਰ ਬੈਰਕ ਚ ਕੈਦੀ ਅਹ ਜੋ ਵੀ ਇਹਨਾਂ ਦੇ ਹੈਗੇ ਆ, ਉਹ ਕਹਿ ਰਹੇ ਅਸੀਂ ਗਵਾਹੀਆਂ ਦਵਾਂਗੇ ਸਾਰੇ। ਪਰ ਹੁਣ ਆਏ ਆ ਕਿ ਕੋਈ ਇੱਕ ਪਾਰਟਿਕੂਲਰ ਇੱਕ ਬੰਦੇ ਦਾ ਨਾਮ ਨਹੀਂ ਨਾ ਲੈ ਸਕਦੇ, ਕਿਉਂਕਿ ਇਹਨਾਂ ਨੇ ਉਹਨੂੰ ਵੀ ਕੁੱਟਣਾ ਅੰਦਰ ਜਾ ਕੇ। ਜੇਲ੍ਹ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਕੋਈ ਜਿੱਡਾ ਮਰਜ਼ੀ ਅਫਸਰ ਚੱਲ ਜੇ, ਉਹ ਹਰੇਕ ਕੋਈ ਡਰਦਾ ਹੀ ਡਰਦਾ, ਕਿਉਂਕਿ ਉੱਥੇ ਕਿਸੇ ਦਾ ਕੁਝ ਨਹੀਂ ਚੱਲਦਾ, ਉੱਥੇ ਸਭ ਕੁਝ ਖਤਮ ਹੋ ਜਾਂਦਾ ਜਾ ਕੇ।
ਠੀਕ ਹੈ।
ਐਨਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ। ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ। ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ ਮੁਲਾਜ਼ਮ ਵੱਲੋਂ। ਮੈਂ ਆਪ ਅੱਖਾਂ ਆਪਣੇ ਅੱਖਾਂ ਨਾਲ ਦੇਖਿਆ ਜੀ। ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ, ਤਿੰਨਾਂ ਨੇ ਗਾਹਾਂ ਚਰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇੱਧਰ ਉਹਨਾਂ ਨੇ ਬਾਹਰ ਕੱਢਤਾ। ਪਿੱਛੋਂ ਚਰਨਪ੍ਰੀਤ ਨੂੰ ਬੁਲਾਇਆ, ਡਿਊਟੀ 'ਚ ਕੁੱਟਮਾਰ ਕਰੀ ਗਈ। ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ, ਮੁੰਡੇ ਜੇਲ੍ਹ 'ਚੋਂ ਕਰ ਰਹੇ ਆ, ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ, ਨਜਾਇਜ਼ ਬੰਦਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ। ਜਿਹੜੀ ਸਾਰੀ ਗੱਲ ਹੈ ਜੀ।
ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ?
ਅੰਦਰ ਹੀ ਕੁੱਟਦੇ ਬਹੁਤ ਹੈ ਜੀ ਮੁਲਾਜ਼ਮ, ਪਸ਼ੂਆਂ ਨੂੰ ਕੁੱਟਦੇ ਜੀ। ਕੋਈ ਵੀ ਗਲਤੀ ਹੋਵੇ, ਜੇ ਗਲਤੀ ਨਾ ਵੀ ਹੋਵੇ, ਕਈ ਨੌ ਹੀ ਲਿਆ ਜੀ ਅੱਗੇ, ਫੜਿਆ ਤਾਂ ਨਹੀਂ, ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ, ਕੋਈ ਵੀ ਨੌ ਲੈ ਦੇਵੇ ਜੀ ਅੱਗੇ। ਚਾਹੇ ਜੇ ਫੜਿਆ ਵੀ ਹੋਵੇ ਫਿਰ ਮੌਤ ਬੰਦਾ ਮਾਰ ਥੋੜੀ ਦਊਂਗਾ ਜੇ ਫੋਨ ਫੜਿਆ, ਕੋਈ ਤੇ ਅਸਲਾ ਥੋੜੀ ਤਾਂ ਜੀ।
ਹੂੰ।
ਹਾਂਜੀ।
ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਜਾਂਦਾ, ਉਹਦੇ ਕੀ ਹਾਲਾਤ ਅੰਦਰ, ਕੀ ਕਿੰਨਾ ਕੁ ਫੋਨ ਹੈ?
ਪ੍ਰਸ਼ਾਸਨ ਲੈ ਕੇ ਜਾਂਦਾ ਜੀ ਅੰਦਰ ਸਮਾਨ, ਆਪੇ ਵੇਚਦੇ ਆ ਜੀ, ਆਪੇ ਫੜਦੇ ਆ, ਉਹੀ ਸਮਾਨ ਉਹੀ ਬੰਦਾ ਫੜੂਗਾ ਜਿਹੜਾ ਅੰਦਰ ਲੈ ਕੇ ਗਿਆ, ਉਹੀ ਕੁੱਟੂਗਾ।
ਅੱਛਾ। ਅੱਛਾ।
ਇਹ ਵੀ ਦੇਖਿਆ ਜੀ ਅੰਦਰ ਚੌਦਾਂ ਮਹੀਨੇ ਦੇ ਹਾਲਾਤ।
ਫੋਨ ਫੋਨ ਮਿਲ ਕੇ ਜਾਂ ਬਾਕੀ ਸਮਾਨ, ਉਹ ਕੀ ਰੇਟ ਰੂਟ ਕਿੱਦਾਂ ਦੇ ਮਿਲਦੇ, ਕੀ ਹਿਸਾਬ?
ਫੋਨ ਅੰਦਰ ਛੋਟਾ ਵੀ ਪੰਦਰਾਂ ਪੰਦਰਾਂ ਹਜ਼ਾਰ ਵੀਹ ਵੀਹ ਹਜ਼ਾਰ ਦਾ ਮਿਲਦਾ ਜੀ, ਤੇ ਜਰਦੇ ਦੀ ਪੁੜੀ ਵੀਹ ਹਜ਼ਾਰ ਰੁਪਏ ਦੀ ਮਿਲਦੀ ਜੀ ਅੰਦਰ, ਮੁਲਾਜ਼ਮ ਵੇਚਦੇ ਆ ਜੀ।
ਅੱਛਾ।
ਉਹ ਆਪਣੇ ਬੰਦੇ ਗੁਰਗੇ ਰੱਖੇ ਹੋਏ ਅੱਗੇ ਕੈਦੀ,
ਹੂੰ।
ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ।
ਆਪੇ ਜੇਲ੍ਹ ਦੇ ਮੁਲਾਜ਼ਮ ਮਿਲ ਕੇ ਅੰਦਰ ਵੇਚਦੇ ਆ ਸਮਾਨ?
ਮੁਲਾਜ਼ਮ ਕੋਈ ਸ਼ਰੇਆਮ ਤਾਂ ਨਹੀਂ ਹੈਗਾ, ਅਗਰ ਲੈ ਕੇ ਪ੍ਰਸ਼ਾਸਨ ਹੀ ਜਾਂਦਾ ਤਾਂ ਹੀ ਅੰਦਰ ਆਉਂਦਾ, ਏਦਾਂ ਕਿੱਦਾਂ ਆ ਜਾਊਗਾ ਜੀ? ਕੋਈ ਬੰਦਾ ਲੈ ਕੇ ਜਾਂਦਾ ਉਹਨੂੰ ਤਾਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ।
ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ?
ਅੰਦਰ ਜਰਦਾ ਜੁਰਦਾ, ਗੋਲੀਆਂ ਗੋਲੀਆਂ ਸਭ ਕੁਝ ਮਿਲਦਾ ਜੀ।
ਅੱਛਾ।
ਹਾਂਜੀ।
ਹਰ ਤਰ੍ਹਾਂ ਦਾ ਨਸ਼ਾ ਮਿਲਦਾ?
ਹਾਂਜੀ।
ਕੋਈ ਬਾਹਰੋਂ ਤਾਂ ਨਹੀਂ ਬੋਤਲ ਟੁੱਟੀ ਜਾਂਦੀ ਜਾਂ ਅੰਦਰੋਂ ਹੀ ਫੋਨ ਮਿਲਦੇ ਆ?
ਹੁਣ ਬਾਹਰੋਂ ਨਹੀਂ, ਹੁਣ ਬਾਹਰੋਂ ਬੰਦ ਹੋ ਗਿਆ ਕੰਮ, ਬਾਹਰ ਗਰਦ ਲੱਗੀ ਵੀ ਆ। ਹੁਣ ਮੁਲਾਜ਼ਮ ਲੈ ਕੇ, ਮੁਲਾਜ਼ਮਾਂ ਹੀ ਰਸਤਾ ਦੇ ਕੇ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ।
ਤੇ ਤੁਸੀਂ ਫਿਰ ਜਦੋਂ ਅੰਦਰ ਜਾਂਦੇ ਹੋ, ਤੁਸੀਂ ਜ਼ਮਾਨਤ ਜਮੂਨਤ ਜਦੋਂ ਪੇ- ਪੇਸ਼ੀ ਤੋਂ ਬਾਅਦ ਜਾਂਦੇ ਹੋ, ਤਾਂ ਤੁਹਾਡੀ ਚੈਕਿੰਗ ਵਗੈਰਾ?
ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ।
ਹਾਂ।
ਹਾਂ, ਜਿੱਥੋਂ ਫੜਿਆ ਜਾਵੇ ਕੁੱਟਦੇ ਜੀ, ਡੂਡੀ 'ਚ ਪਸ਼ੂਆਂ ਦੀ ਤਰ੍ਹਾਂ ਢਾਹ ਕੇ ਪੂਰਾ, ਬਹੁਤ ਜ਼ਿਆਦਾ ਕੁੱਟਦੇ ਜੀ, ਤੁਸੀਂ ਦੇਖ ਨਹੀਂ ਸਕਦੇ।
ਅੱਛਾ। ਤੇ ਤੁਸੀਂ ਕਦੇ ਜਾਂ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਵੀ ਨਹੀਂ?
ਕਰਿਆ ਜੀ, ਫਿਰ ਚਲਾਨ ਪਾ ਦਿੰਦੇ ਆ ਜੀ, ਕਦੇ ਪਠਾਨਕੋਟ ਦੀ ਜੇਲ੍ਹ ਦਾ, ਅੰਮ੍ਰਿਤਸਰ ਦਾ, ਬਠਿੰਡੇ ਦਾ, ਜਿੱਥੇ ਮੁਲਾਕਾਤ ਵੀ ਨਾ ਜਾਵੇ। ਜੇ ਕੋਈ ਆਪਾਂ ਚੰਗੀ ਗੱਲ ਦਾ ਹੀ ਵਿਰੋਧ ਕਰੀਏ ਜੀ, ਚਲਾਨ ਪਾ ਦਿੰਦੇ ਆ ਜੀ ਵੀ ਘਰਦਿਆਂ ਦੀ ਮੁਲਾਕਾਤ ਵੀ ਨਾ ਜਾਵੇ।
ਕੁੱਟਮਾਰ ਕਰਦੇ, ਚੱਕੀਆਂ 'ਚ ਬੰਦ ਕਰ ਦਿੰਦੇ, ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ। ਦੋ ਦੋ ਮਹੀਨੇ ਥੋੜੀ ਜਗ੍ਹਾ 'ਚ ਰਹਿਣਾ ਪੈਂਦਾ, ਅੰਦਰ ਹੀ ਬੰਦ ਕਰ ਦਿੰਦੇ।
ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ, ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ ਤੇ ਕਿਹੜੇ ਕੇਸ 'ਚ ਬੰਦ ਸੀਗਾ?
ਮੇਰੇ ਨਾਲੇ ਤੇ ਐਨਡੀਪੀਐਸ ਜੀ ਚੌਦਾਂ ਮਹੀਨੇ ਹੋ ਗਏ ਤੇ ਮੈਂ ਰਾਤ ਹੀ ਆਇਆ ਜੀ ਉੱਥੇ। ਉਹ
ਹੂੰ ਕੀ ਫੜਿਆ ਗਿਆ ਸੀ ਤੁਹਾਡੇ ਕੋਲ?
ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ, ਉਹਨਾਂ ਕੋਲ ਫੋਨ ਫੜਿਆ ਗਿਆ, ਉਹਨਾਂ ਨੇ ਚੰਨਪ੍ਰੀਤ ਦਾ ਨਾਂ ਲਿਆ ਜੀ ਅੱਗੇ।
ਇਹ ਤੁਹਾਡੇ ਕੋਲ ਕੀ ਫੜਿਆ ਗਿਆ ਸੀ ਜਿਹੜਾ ਤੁਹਾਡੇ ਤੇ ਐਨਡੀਪੀਐਸ ਐਕਟ ਦਾ ਮਾਮਲਾ?
ਸਾਡੇ ਸਮਾਨ ਪਾਇਆ ਤੇ ਜੀ ਇਹਨਾਂ ਨੇ, ਫੜਿਆ ਕੁਛ ਨਹੀਂ ਜੀ ਗਿਆ।
ਅੱਛਾ, ਕਿਆ ਪਾਇਆ ਸੀ?
ਕੋਈ ਰੰਜਿਸ਼ ਹੈ ਸਾਡੀ ਪੁਲਿਸ ਨਾਲ, ਪੁਰਾਣੀ ਡਿਸਪਿਊਟ ਚੱਲਦਾ ਜੀ, ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ।
ਅੱਛਾ, ਤੇ ਹੁਣ ਤੁਹਾਡੀ ਜ਼ਮਾਨਤ ਹੋਈ?
ਹਾਂਜੀ। ਮੇਰੀ ਜ਼ਮਾਨਤ ਹੋ ਗਈ ਜੀ।
ਕੀ ਫੜਿਆ ਕੀ ਗਿਆ ਸੀ ਤੁਹਾਡੇ ਕੋਲ?
ਫੜਿਆ ਕੁਛ ਵੀ ਨਹੀਂ ਗਿਆ, ਹੈਰੋਇਨ ਪਾਈ ਹੈ ਸਾਡੇ ਤੇ।
ਕਿੰਨੇ ਗ੍ਰਾਮ ਪਾਈ?
ਦੋ ਸੌ ਸੱਠ ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ। ਫਿਰ ਪੁਲਿਸ ਦੇ ਵੀ ਕੰਪਲੇਂਟਾਂ ਵਾਲੀਆਂ, ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ, ਮੇਰਾ ਵੀ, ਮੇਰੀ ਵਾਈਫ ਨੇ ਪਰਚਾ ਪਾਇਆ, ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਤੇ ਨਾਮ ਤਾਂ ਹੁਣ ਕਾਹਨੂੰ ਲੈਣਾ ਜੀ।
ਪਹਿਲਾਂ ਵੀ ਕੋਈ ਪਰਚਾ ਤੁਹਾਡੇ ਤੇ?
ਪਹਿਲਾਂ ਹੈਗੇ ਜੀ ਲੜਾਈ ਝਗੜੇ ਦੇ ਪਰਚੇ ਹੈਗੇ, ਚੰਨੀ ਤੇ ਵੀ ਹੈਗੇ ਜੀ।
ਤੇ ਅੰਦਰ ਜੇਲ੍ਹ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦਾ ਕੀ ਰਵੱਈਆ ਰਹਿੰਦਾ ਹੈਗਾ?
ਰਵੱਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ, ਪਰ ਕੰਮ ਅਤਨੋਂ ਕਦੀ ਸਾਰੇ ਇਹੀ ਕਰਦੇ ਆ ਜੀ। ਹਾਂ,
ਕਦੇ ਅੰਦਰ ਜਦੋਂ ਜੱਜ ਸਾਹਿਬ ਅੰਦਰ ਜਾਂਦੇ ਆ ਜੇਲ੍ਹ ਚੈੱਕ ਕਰਨ ਦੇ ਲਈ ਜਾਂ ਹੋਰ ਅਹ,
ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ, ਡਿਊਟੀਆਂ 'ਚ ਮੁੜ ਜਾਂਦੇ ਅੱਧੇ ਤਾਂ ਡਿਊਟੀ 'ਚ ਜ਼ਿਆਦਾਤਰ। ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ। ਨਾ ਸਾਨੂੰ ਕੰਟੀਨ ਖੋਲਦੇ ਆ, ਕੱਪੜੇ ਤੱਕ ਨੂੰ ਸਾਨੂੰ ਸੁਕਾਉਣ ਦਿੰਦੇ ਜੇ ਜੱਜ ਨਹੀਂ ਆਉਣਾ ਹੁੰਦਾ। ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ, ਸੁੱਖ ਨਹੀਂ ਕੋਈ ਮਿਲਦਾ।
ਹੂੰ
ਜੈਸੇ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੂੰ ਕੋਈ ਰਾਹ ਨਿਕਲੇ, ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ।
ਮਤਲਬ ਕਿ ਜਿਹੜੀ ਤੁਹਾਡੀ ਗੱਲ ਆ ਉਹ ਅੱਗੇ ਬਾਹਰ ਨਹੀਂ ਜਾਂਦੀ ਉਹ?
ਹਾਂ, ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ, ਨਾ ਕੰਟੀਨ ਖੋਲਦੇ ਜੀ ਉਸ ਦਿਨ ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ, ਨਾ ਕੋਈ ਗੁਰਦੁਆਰਾ ਮੰਦਰ, ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ।
ਹੂੰ ਅੱਛਾ, ਜਾਂ ਕੋਈ ਹੋਰ ਕੋਈ ਚੇਅਰਪਰਸਨ ਵਗੈਰਾ ਹੋਰ ਆਉਂਦੇ ਜਾਂਦੇ, ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਕਿਸੇ ਨਾਲ?
ਹਾਂਜੀ। ਮੁਲਕੀ ਅਧਿਕਾਰ ਵਾਲੇ ਹੁਣ ਸੱਤ ਅੱਠ ਨੌ ਤਿੰਨ ਦਿਨ ਆਏ ਤੇ ਜੀ, ਸਾਨੂੰ ਬੰਦੀ ਰੱਖੀ ਜੀ ਤਿੰਨ ਦਿਨ।
ਹੂੰ ਅੱਛਾ,
ਹਾਂ, ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ।
ਤੁਹਾਨੂੰ ਇਕੱਲੇ ਨੂੰ ਬੰਦੀ ਰੱਖਦੇ ਜਾਂ ਹੋਰ ਵੀ?
ਸਾਰੀ ਜੇਲ੍ਹ ਨੂੰ ਜੀ।
ਅੱਛਾ।
ਹਾਂਜੀ।
ਪਰਚਾ ਕਿਹੜੇ ਥਾਣੇ ਹੋਇਆ ਤਾ?
ਇਹ ਰੋਪੜ ਸਿਟੀ ਦਾ ਹੀ ਤੇ ਜੀ ਹੁਣ ਤਾਂ।
ਨਹੀਂ, ਤੁਹਾਡਾ ਪਹਿਲਾਂ ਰੋਪੜ 'ਚ?
ਹਾਂਜੀ।
ਠੀਕ ਹੈ।
ਠੀਕ ਹੈ।
ਲੋਗੋ ਉਹਨਾਂ ਨੇ।
ਅੱਜ ਨਾ ਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਅ, ਇੱਕ ਹਵਾਲਾਤੀ Charanpreet Singh son of Labh Singh N D P S ਦੇ ਕੇਸ ਵਿੱਚ ਬੰਦ ਸੀ। ਤੋ ਉਹਦੀ ਸਵੇਰੇ ਅ, ਤੜਕੇ ਸਾਰ ਚਾਰ ਕੁ ਵਜੇ ਦੇ ਕਰੀਬ ਤਬੀਅਤ ਖਰਾਬ ਹੋ ਗਈ, ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਅ, ਰੋਪੜ ਰੈਫਰ ਕਰ ਦਿੱਤਾ ਗਿਆ।
ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਹੋਈ ਹੈ।
ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜਿਹੜੀ ਉਹਦੀ ਮੌਤ ਹੋਈ ਹੈ, ਮਾਰਨ ਕੁੱਟਣ ਕਰਕੇ।
ਦੇਖੋ ਜੀ, ਹਾਲੇ ਤੱਕ ਜੋ ਅਸੀਂ ਸਵੇਰ ਦੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਹਾਂ, ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ, ਉਹਦੇ 'ਚ ਅਸੀਂ ਅ, ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕੁਐਸਟ ਕਰ ਦਿੰਨੇ ਆ ਕਿ ਉਹਦੇ 'ਚ ਇੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ। ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਰੀ ਕਰ ਰਹੇ ਆ। ਉਹ ਸਾਰੇ ਜਿਹੜੇ ਆ ਅ, ਬੰਦੀਆਂ ਦੇ ਬਿਆਨ ਲੈ ਰਹੇ ਆ, ਉਹਨਾਂ ਦੇ ਵਾਰਸਾਂ ਤੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ, ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰ ਕਟਾਈ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਰੀ ਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ?
ਨਹੀਂ, ਹਾਲੇ ਤੱਕ ਨਹੀਂ, ਕਿਉਂਕਿ ਇਨਕੁਆਰੀ ਹਾਲੇ ਚੱਲ ਰਹੀ ਆ। ਮੈਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ, ਤੋ ਇਨਕੁਆਰੀ is going on.
ਹੂੰ। ਤੇ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨੇ ਜੀ? ਕੈਦੀ ਜਿਹੜੇ ਬੰਦੀ ਨੇ ਉਹ ਕੀ ਪ੍ਰੋਟੈਸਟ ਕਰ ਰਹੇ ਆ, ਉਹ ਕੀ?
ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਅ, ਜਿਹੜੀ ਚਰਨਪ੍ਰੀਤ ਸਿੰਘ ਜੀ, ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮ੍ਰਿਤ- ਅ, ਮ- ਮੌਤ ਹੋ ਗਈ ਹੈ, ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ। ਤੋ ਉਹਨਾਂ 'ਚ ਕੁਝ ਰਿਜ਼ੈਂਟਮੈਂਟ ਹੈਗੀ ਆ, ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ, ਤੋ ਹੱਲ ਹੋ ਜਾਊਗੀ।
ਰਿਜ਼ੈਂਟਮੈਂਟ ਸਾਫ਼ ਤੌਰ ਦੇ ਉੱਤੇ ਕਹਿਣਾ ਵੀ ਕੈਦੀ ਭੁੱਖ ਹੜਤਾਲ ਤੇ ਵੀ ਅੰਦਰ ਕਹਿੰਦੇ ਖਾਣਾ ਵੀ ਨਹੀਂ ਖਾ ਰਹੇ।
ਨਹੀਂ, ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ, ਖਾਣਾ ਵੰਡਤਾ ਸੀ। ਉਸ ਤੋਂ ਬਾਅਦ ਇਹ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ, ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ।
ਹੂੰ।
ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ, ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ।
ਇੱਕ ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਚੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ, ਉਹਦਾ ਕਹਿਣਾ ਵੀ ਅੰਦਰ ਜਿੰਨਾ ਵੀ ਨਸ਼ਾ ਹੈ ਜਾਂ ਮੋਬਾਈਲਸ ਹੈ, ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਸਾਰਾ ਕੁਛ।
ਦੇਖੋ ਜੀ, ਤੇ ਉਹ ਐਲੀਗੇਸ਼ਨ ਹੈਗੀ ਹੈ, ਤੋ ਮੈਨੂੰ ਕੋਈ ਇਹਦੇ ਵਿੱਚ ਲੱਗ ਨਹੀਂ ਰਿਹਾ ਪ੍ਰਾਈਮਾ ਫੇਸੀ। ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ, ਇਹ ਕਾਫੀ ਇੱਥੇ ਥਰੋ ਵਗੈਰਾ ਹੁੰਦੀਆਂ ਸੀ, ਉਹਨਾਂ ਨੂੰ ਕਾਫੀ ਇਹਨਾਂ ਨੇ ਰੋਕਿਆ। ਮੋਬਾਈਲ ਰਿਕਵਰੀ ਵੀ ਬਹੁਤ ਪਹਿਲਾਂ ਨਾਲੋਂ ਘੱਟ ਹੋ ਗਈ ਹੈ। ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਅ, ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਜ਼ਰੂਰ ਉਹ ਤੇ ਐਕਸ਼ਨ ਲਵਾਂਗੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਦਾ ਕਹਿਣਾ ਵੀ ਤਿੰਨ ਜਿਹੜੇ ਕੈਦੀ ਹੈਗੇ ਆ, ਰਾ- ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ, ਅਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕੁੱਟ ਕੀਤੀ ਇਸ ਮਾਮਲੇ ਵਿੱਚ।
ਹਾਂ, ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ, ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਐਲੀਗੇਸ਼ਨ ਹੈਗੀ, ਉਹ ਤਾਂ ਮੈਜਿਸਟ੍ਰੇਟ ਸਾਹਿਬ ਇਨਕੁਆਰੀ ਕਰ ਰਹੇ ਆ, ਉਹਦੇ ਸਾਹਮਣੇ ਆਗੂ ਆ ਜਾਊਗਾ। ਅਗਰ ਕਿਸੇ ਨੇ ਕੋਈ ਵਧੀਕੀ ਕੀਤੀ ਹੈ ਤਾਂ he will suffer the consequences.
ਠੀਕ ਹੈ।
ਸਿਵਲ ਹਸਪਤਾਲ ਰੂਪਨਗਰ ਤੋਂ ਮੌਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾਹੇੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।
ਮੈਂ ਕੋਠੀ ਚੋਂ ਵੀ ਤੁਹਾਨੂੰ ਲੈ ਜੂੰਗੀ ਓਏ। ਮੈਨੂੰ ਵਕੀਲ ਕਹਿਣਾ, ਮੈਂ ਨਾ ਸਾਢੇ ਤਿੰਨ ਵਜੇ ਸਵੇਰਾ ਮੈਨੂੰ ਵਕੀਲ ਕਹਿੰਦਾ ਵਕਾਲਤਨਾਮਾ ਲੈ ਕੇ ਆ ਜਾ। ਬੀਬੀ, ਮੈਂ ਤੈਨੂੰ ਕਿਆ ਦੱਸਾਂ ਵੀ ਮੌਤ ਦਾ ਸਰਟੀਫਿਕੇਟ।